ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਨਾਨਕ ਗਿਆਨੀ ਜਗ ਜੀਤਾ, ਜਗ ਜੀਤਾ ਸਭ ਕੋਏ। ਨਾਮੇ ਕਾਰਜ ਸਿੱਧ ਹੈ, ਸਹਿਜੇ ਹੋਏ ਸੋ ਹੋਏ। ਗੁਰਮਤਿ ਮਤਿ ਅਚਲ ਹੈ, ਚਲਾਏ ਨਾ ਸਕੇ ਕੋਏ। ਭਗਤਾਂ ਕਾ ਹਰਿ ਅੰਗੀਕਾਰ ਕਰੇ, ਕਾਰਜ ਸੁਹਾਵਾ ਹੋਏ। ਕਾਰਜ ਸੁਹਾਵਾ ਹੋਏ, ਮਨਮੁਖ ਮੂਲੋਂ ਭੁਲਾਇਨ, ਵਿੱਚ ਲਬ ਲੋਭ ਅਹੰਕਾਰ। ਝਗੜਾ ਕਰਦਿਆਂ ਅਨਦਿਨ ਗੁਜ਼ਰੈ, ਸ਼ਬਦ ਨਾ ਕਰੈ ਵਿਚਾਰ। ਸੁਧ ਮਤ ਕਰਤੇ ਹਿਰ ਲਈ, ਬੋਲਣ ਸਭ ਵਿਕਾਰ। ਦਿੱਤੇ ਕਿਤੇ ਨਾ ਸੰਤੋਖੀਅਨ, ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ। ਨਾਨਕ ਮਨਮੁਖਾਂ ਨਾਲੋਂ ਤੁਟਿਆ ਭਲੀ, ਜਿਨ੍ਹਾਂ ਮਾਇਆ ਮੋਹ ਪਿਆਰ। ਮਹੱਲਾ ਤੀਜਾ। ਤਿਨ ਭਉ ਸੰਸਾ ਕਿਆ ਕਰੇ, ਜਿਨ ਸਤਿਗੁਰ ਸਿਰ ਕਰਤਾਰ। ਧੁਰ ਤਿਨ ਕੀ ਪੈਜ ਰਖਦਾ, ਆਪੇ ਰਖਣਹਾਰ। ਮਿਲ ਪ੍ਰੀਤਮ ਸੁਖ ਪਾਇਆ, ਸੱਚੇ ਸ਼ਬਦ ਵਿਚਾਰ। ਨਾਨਕ ਸੁਖ ਦਾਤਾ ਸੇਵਿਆ, ਆਪੇ ਪਰਖਣਹਾਰ। ਪੌੜੀ। ਜੀ ਜੰਤ ਸਭ ਤੇਰਿਆ, ਤੂੰ ਸਭਨਾ ਰਾਸ। ਜਿਸਨੂੰ ਤੂੰ ਦੇ ਤਿਸ ਸਭ ਕਿਛ ਮਿਲੈ, ਕੋਈ ਹੋਰ ਸ਼ਰੀਕ ਨਾਹੀ ਤੁਧ ਪਾਸ। ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲੈ, ਸੋ ਜਨ ਕਰੇ ਸਾਬਾਸ। ਸਭ ਤੇਰਾ ਚੋਜ ਵਰਤਦਾ, ਦੁਖ ਸੁਖ ਤੁਧ ਪਾਸ। ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲੈ, ਸੋ ਜਨ ਸ਼ਾਬਾਸ਼। ਸਭ ਤੇਰਾ ਚੋਜ ਵਰਤਦਾ, ਦੁਖ ਸੁਖ ਤੁਧ ਪਾਸ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ, ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ, ਬਖਸ਼ਿੰਦ ਪਿਤਾ ਪਾਲਣਹਾਰ, ਸਾਡੇ ਗੁਨਾਹ ਪਾਪਾਂ ਨੂੰ ਵੀ ਬਖਸ਼ਣ ਵਾਲੇ, ਅਕਿਰਤ ਘਣਾਂ ਨੂੰ ਪਾਲਣ ਵਾਲੇ, ਬਾਣੀ ਕੇ ਬੋਹਿਥ ਕਲਯੁਗ ਦੇ ਅਵਤਾਰ, ਠੰਡ ਬਖਸ਼ਣ ਵਾਲੇ, ਅਗਨੀ ਨੂੰ ਬੁਝਾਉਣ ਵਾਲੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਤਿ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਗੁਰੂ ਮਹਾਰਾਜ ਨੇ ਮਿਹਰ ਕੀਤੀ ਹੈ, ਬੜੀ ਬਖਸ਼ਿਸ਼ ਕੀਤੀ ਹੈ, ਬੜੀ ਦਇਆ ਕੀਤੀ ਹੈ। ਮਹਾਰਾਜ ਸਾਨੂੰ ਇਸ ਯੋਗ ਸਮਝਿਆ ਵੀ ਆਪਣੀ ਗੋਦ ਵਿੱਚ ਬਿਠਾ ਲਿਆ।
ਸੋ ਆਓ ਲੜੀਵਾਰ ਸ਼ਬਦ, ਥੋੜ੍ਹਾ ਥੋੜ੍ਹਾ ਲੰਬਾ ਸ਼ਬਦ ਹੈ ਔਰ ਸਾਰਾ ਹੀ ਸ਼ਬਦ ਅਸੀਂ ਸੰਖੇਪ ਦੇ ਵਿੱਚ ਥੋੜ੍ਹਾ ਆਪਾਂ ਵਿਚਾਰ ਮਹਾਰਾਜ ਤੋਂ ਲੈਣੀ ਹੈ। ਸੋ ਇਸ ਕਰਕੇ ਸ਼ਬਦ ਨੂੰ ਪੂਰਾ ਕਰਨਾ ਹੈ, ਕਿਉਂਕਿ ਸ਼ਬਦ ਬੜਾ ਪਿਆਰਾ ਹੈ। ਮਨ ਨਹੀਂ ਕਰਦਾ ਵੀ ਅੱਧੇ ਸ਼ਬਦ ਦੀ ਅੱਜ ਵਿਚਾਰ ਕਰੀਏ, ਅੱਧੇ ਦੀ ਕੱਲ੍ਹ ਕਰੀਏ। ਹਰ ਪੰਕਤੀ ਜਿਹੜੀ ਹੈ ਬੜੀ ਆਨੰਦਮਈ ਹੈ, ਬੜਾ ਹੀ ਵੱਡਾ ਗਿਆਨ ਹੈ। ਸੋ ਸੱਚੇ ਪਾਤਸ਼ਾਹ ਨੇ ਆਪ ਹੀ ਸੇਵਾ ਲੈ ਲੈਣੀ ਹੈ। ਗੁਰੂ ਸਾਹਿਬ ਮਿਹਰ ਕਰਨ, ਕਿਰਪਾ ਕਰਨ। ਸੋ ਜੇ ਕਿਧਰੇ 5 ਮਿੰਟ ਵੱਧ ਲੱਗ ਜਾਣ ਜਾਂ 5 ਮਿੰਟ ਘੱਟ ਲੱਗ ਜਾਣ ਤੇ ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ। ਕੋਈ ਇੱਦਾਂ ਦਾ ਵਿਚਾਰ ਨਾ ਕਰੇ ਵੀ ਅੱਜ 5 ਘੱਟ ਲਾ ਦਿੱਤੇ, ਅੱਜ 5-10 ਵੱਧ ਲਾ ਦਿੱਤੇ। ਸੋ ਆਪਾਂ ਟਾਈਮ ਠੀਕ ਹੈ, ਟਾਈਮ ਦੇ ਪੰਕਚੁਅਲ ਹੋਣਾ ਚਾਹੀਦਾ ਵੀ 5-7 ਮਿੰਟ ਦਾ, ਫਿਰ ਇੱਦਾਂ ਦੀ ਵੀ ਕੋਈ ਗੱਲ ਨਹੀਂ, ਇੱਧਰ ਉੱਧਰ ਹੋ ਵੀ ਜਾਂਦਾ ਪ੍ਰੇਮ 'ਚ। ਤੇ ਅਸੀਂ ਗੁਰੂ ਦੇ ਗੁਲਾਮ ਹਾਂ, ਨਾ ਕਿ ਕਿਸੇ ਹੋਰ ਚੀਜ਼ ਦੇ। ਸੋ ਆਓ ਗੁਰੂ ਸਾਹਿਬ ਮਿਹਰ ਕਰਨ। ਨਾਨਕ ਗਿਆਨੀ ਜਗ ਜੀਤਾ, ਜਗ ਜੀਤਾ ਸਭ ਕੋਇ। ਮਹਾਰਾਜ ਫਰਮਾਨ ਕਰਦੇ ਨੇ, ਜਿਹੜਾ ਗਿਆਨਵਾਨ ਮਨੁੱਖ ਹੈ, ਗਿਆਨੀ ਮਨੁੱਖ ਹੈ, ਜਿਹਨੂੰ ਸੂਝ ਦਿੱਤੀ ਮਹਾਰਾਜ, ਜਿਹਨੂੰ ਵਿਵੇਕ ਦਿੱਤਾ, ਜੱਗ ਜਿੱਤ ਲੈਂਦਾ ਹੈ। ਜੱਗ ਜਿੱਤਣ ਦਾ ਮਤਲਬ ਦੁਨੀਆ ਤੇ ਰਾਜ ਕਰਦਾ। ਦੁਨੀਆ ਤੇ ਰਾਜ ਕਰਨ ਦਾ ਮਤਲਬ ਸਾਰੇ ਇਨਸਾਨਾਂ ਨੂੰ ਪਿਆਰ ਦਿੰਦਾ, ਪਿਆਰ ਦੇ ਨਾਲ ਇੰਨਾ ਆਪਣੇ ਵੱਲ ਖਿੱਚ ਲੈਂਦਾ, ਲੋਕੀ ਉਹਦੀ ਪੂਜਾ ਤੱਕ ਕਰਨ ਲੱਗ ਜਾਂਦੇ ਨੇ। ਨਾਨਕ ਗਿਆਨੀ, ਗਿਆਨੀ ਜਗ ਜੀਤਾ, ਜੱਗ ਨੂੰ ਜਿੱਤ ਲਿਆ। ਸਾਡੇ ਗੁਰੂਆਂ ਨੇ ਗਿਆਨ ਦੇ ਨਾਲ ਐਦਾਂ ਦਾ ਗਿਆਨ ਦੀ ਮਤਲਬ ਸ਼ੈਬਰ ਲਾਈ, ਦੁਨੀਆ ਦੌੜ ਦੌੜ ਕੋਲ ਆਈ, ਦੁਨੀਆ ਦਰਸ਼ਨ ਕਰਨ ਕੋਲ ਆਈ ਵੀ ਇੱਦਾਂ ਦਾ ਮੰਤਰ ਬਾਬੇ ਕੋਲ, ਇੱਦਾਂ ਦੀ ਬਾਣੀ ਬਾਬੇ ਕੋਲ, ਇੱਦਾਂ ਦਾ ਗਿਆਨ ਬਾਬੇ ਨਾਨਕ ਦੇ ਕੋਲ। ਲੋਕ ਭੱਜ ਭੱਜ ਆਉਣ, ਆਉਣ ਵੀ ਕਿਉਂ ਨਾ? ਜਿੱਥੋਂ ਠੰਡ ਮਿਲੇ, ਜਿੱਥੋਂ ਸ਼ਾਂਤੀ ਮਿਲੇ, ਜਿੱਥੋਂ ਸੂਝ ਬੂਝ ਮਿਲੇ, ਜਿੱਥੋਂ ਕੋਈ ਸੱਚੇ ਪਾਤਸ਼ਾਹ ਦੇ ਘਰ ਦੀ ਗੱਲ ਮਿਲੇ, ਬੰਦਾ ਕਿਉਂ ਨਾ ਜਾਏਗਾ? ਜਿੱਥੇ ਜੀਵਨ ਨੂੰ ਸੇਧ ਮਿਲੇ, ਜੀਵਨ ਨੂੰ ਸਵਾਰਨ ਦੀ ਗੱਲ ਹੋਵੇ, ਜਿੱਥੇ ਸੱਚ ਨੂੰ ਸੱਚ ਕਿਹਾ ਜਾਏ, ਜਿੱਥੇ ਝੂਠ ਨੂੰ ਝੂਠ ਕਿਹਾ ਜਾਵੇ, ਜਿੱਥੇ ਇਮਾਨਦਾਰੀ ਦੇ ਨਾਲ ਸਭ ਕੁਝ ਕੀਤਾ ਜਾਵੇ, ਬੰਦਾ ਉਹਦਾ ਮੁਰੀਦ ਬਣ ਜਾਂਦਾ। ਅਸੀਂ ਉਹਦੇ ਮੁਰੀਦ ਆ, ਸਾਨੂੰ ਉਹਦੇ ਮੁਰੀਦ ਬਣਨਾ ਚਾਹੀਦਾ, ਭਾਵੇਂ ਕੋਈ ਗੁਰਸਿੱਖ ਹੋਵੇ ਚਾਹੇ ਗੁਰੂ ਹੋਵੇ, ਜਿਹੜਾ ਸਾਨੂੰ ਸੱਚ ਦੇ ਨਾਲ ਜੋੜਦਾ, ਬਿਲਕੁਲ ਖਾਲਸ ਸੱਚ, ਕੋਈ ਵੀ ਕਿਸੇ ਕਿਸਮ ਦੀ ਮਿਲਾਵਟ ਵਿੱਚ ਨਾ ਹੋਵੇ, ਫਿਰ ਉਹ ਉਹਦੇ ਮੁਰੀਦ ਲੋਕ ਬਣ ਜਾਂਦੇ ਨੇ। ਸੋ ਮਹਾਰਾਜ ਕਹਿੰਦੇ ਉਹ ਜੱਗ ਜਿੱਤ ਲੈਂਦਾ। ਤੇ ਮਹਾਰਾਜ ਕਹਿੰਦੇ ਨਾਨਕ ਗਿਆਨੀ ਜੱਗ ਜੀਤਾ, ਇੱਥੇ ਵਿਸਰਾਮ ਲਾਉਂਦੇ ਆ। ਉਹ ਜੱਗ ਨੂੰ ਆਪਣੇ ਵੱਲ ਕਰ ਲੈਂਦਾ, ਜੱਗ ਨੂੰ ਤਾਰ ਦਿੰਦਾ। ਪਰ ਦੂਜਾ ਕਹਿੰਦੇ ਨੇ ਜੱਗ ਜੀਤਾ ਸਭ ਕੋਇ, ਬਾਕੀ ਜਿਹੜੇ ਆਮ ਮਨੁੱਖ ਨੇ ਉਹਨਾਂ ਨੂੰ ਜੱਗ ਨੇ ਜਿੱਤ ਲਿਆ ਤੇ ਜਿਹੜੇ ਗੁਰਮੁਖ ਨੇ ਉਹਨਾਂ ਨੇ ਜੱਗ ਨੂੰ ਆਪਣੇ ਅਧੀਨ ਕਰ ਲਿਆ। ਠੀਕ ਹੈ ਜੀ।
ਜਾਂ ਇੰਝ ਕਹਿ ਲਈਏ, ਜਿਹੜੇ ਰੱਬ ਤੋਂ ਹੀਣੇ ਸੀ, ਦੂਰ ਸੀ, ਉਹ ਜੱਗ ਦੇ ਹੋ ਕੇ ਰਹਿ ਗਏ, ਜੱਗ ਦੇ ਗੁਲਾਮ ਬਣ ਗਏ। ਤੇ ਜਿਹੜੇ ਰੱਬ ਦੇ ਪਿਆਰੇ ਸੀ, ਗਿਆਨੀ ਸੀ, ਉਹਨਾਂ ਨੇ ਜੱਗ ਨੂੰ ਆਪਣਾ, ਜਗਤ ਨੂੰ ਆਪਣਾ ਗੁਲਾਮ ਬਣਾ ਲਿਆ। ਮਤਲਬ ਗੁਰਮਤਿ ਦੇ ਪਿੱਛੇ ਲਾ ਲਿਆ, ਆਪਣੇ ਪਿੱਛੇ ਨਹੀਂ, ਗੁਰੂ ਦੇ ਪਿੱਛੇ ਲਾ ਲਿਆ, ਪਰਮਾਤਮਾ ਦੇ ਪਿੱਛੇ ਲਾ ਦਿੱਤਾ ਉਹਨਾਂ ਨੂੰ। ਇਸ ਕਰਕੇ ਨਾਨਕ ਗਿਆਨੀ ਜਗ ਜੀਤਾ। ਨਾਮੇ ਕਾਰਜ ਸਿੱਧ ਹੈ, ਸਹਿਜੇ ਹੋਏ ਸੋ ਹੋਏ। ਸੋ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਨਾਮ ਨੂੰ ਜਪਣ ਦੇ ਨਾਲ, ਨਾਮ ਨੂੰ ਸੁਣਨ ਦੇ ਨਾਲ ਇੱਦਾਂ ਲੱਗਦਾ ਵੀ ਕੁਝ ਹੁੰਦਾ ਪਿਆ। ਜਿਵੇਂ ਕੋਈ ਸਿੱਧੀ ਕਰਦਾ, ਜਿਵੇਂ ਕੋਈ ਸਪੈਸ਼ਲ ਚੀਜ਼ ਦਾ ਕਿਸੇ ਦਾ ਮਤਲਬ ਜਪ ਕਰਦਾ ਵੀ ਉਹਨੂੰ ਲੱਗਦਾ ਵੀ ਕੋਈ ਤਾਕਤ ਮੇਰੇ ਵਿੱਚ ਆ ਰਹੀ ਹੈ। ਠੀਕ ਹੈ, ਜਪ ਦੇ ਨਾਲ ਤਾਕਤ ਆਉਂਦੀ ਹੈ, ਸਬਰ ਆਉਂਦਾ, ਸੰਤੋਖ ਆਉਂਦਾ, ਦ੍ਰਿੜਤਾ ਆਉਂਦੀ ਹੈ, ਪ੍ਰੀਤ ਬਣਦੀ ਹੈ, ਭਰੋਸਾ ਬਣਦਾ ਹੈ। ਇਹ ਸਾਰੀਆਂ ਤਾਕਤਾਂ ਹੀ ਨੇ, ਆਉਂਦੀ ਹੈ। ਪਰ ਉਹਦਾ ਮਤਲਬ ਇਸਤੇਮਾਲ ਜਿਹੜਾ ਉਹ ਚੰਗੇ ਪਾਸੇ ਹੋਵੇ ਤਾਂ ਫਿਰ ਫਾਇਦਾ। ਜੇ ਆਪਣੇ ਸਵਾਰਥ ਦੇ ਲਈ ਜਾਂ ਧੰਦਾ ਬਣਾ ਕੇ ਉਸ ਨੂੰ ਤਾਕਤ ਨੂੰ ਵਰਤਣਾ, ਫਿਰ ਸਹੀ ਨਹੀਂ। ਸੋ ਮਹਾਰਾਜ ਕਹਿੰਦੇ ਨਾਮੇ ਕਾਰਜ ਸਿੱਧ ਹੈ, ਨਾਮ ਕਾਰਜਾਂ ਨੂੰ ਸਿੱਧ ਕਰ ਦਿੰਦਾ ਹੈ। ਕਿਉਂਕਿ ਨਾਮ ਕਾਰਜਾਂ ਨੂੰ ਸਿੱਧ ਇੱਦਾਂ ਨਹੀਂ ਵੀ ਕੋਈ ਨਾਮ ਦੀ ਪੁੜੀ ਬਣਾ ਕੇ ਦੇ ਦੇ ਵੀ ਲੈ ਉੱਥੇ ਟਰੰਕ 'ਚ ਰੱਖ ਲਈ, ਤੇਰੇ ਕਾਰਜ ਸਿੱਧ ਹੋ ਜਾਣਗੇ। ਇੱਦਾਂ ਕਾਰਜ ਕੋਈ ਸਿੱਧ ਨਾ ਕਰੇ। ਨਾਮ ਦੇ ਵਿੱਚੋਂ ਸਾਨੂੰ ਮਤਲਬ ਸੇਧ ਮਿਲਦੀ ਹੈ, ਨਾਮ ਦੇ ਵਿੱਚੋਂ ਸਾਨੂੰ ਗਿਆਨ ਮਿਲਦਾ। ਅਸੀਂ ਗਿਆਨ ਮੁਤਾਬਕ ਸਾਰੇ ਕਾਰਜ ਕਰਦੇ ਹਾਂ ਤੇ ਆਪੇ ਹੀ ਸਾਰੇ ਕਾਰਜ ਸਹੀ ਹੋਣੇ ਨੇ। ਅਸੀਂ ਹਰ ਚੀਜ਼ ਸੋਚ ਸਮਝ ਕੇ ਕਰਨੀ ਹੈ, ਮਹਾਰਾਜ ਨੇ ਕਹਿੰਦੇ ਸੋਚ ਸਮਝ ਕੇ ਕਰਨੀ ਹੈ, ਠੀਕ ਹੈ। ਤੇ ਜਦੋਂ ਸਾਨੂੰ ਮਹਾਰਾਜ ਸੋਚ ਸਮਝ ਕੇ ਕਿਹਾ ਤੇ ਫਿਰ ਗਲਤ ਕੰਮ ਹੋਣਾ ਹੀ ਨਹੀਂ। ਗਲਤ ਇਨਸਾਨਾਂ ਦੇ ਕੋਲ ਨਹੀਂ ਜਾਣਾ ਤੇ ਆਪੇ ਕਾਰਜ ਸਾਰੇ ਸਿੱਧ ਹੋਣੇ ਨੇ। ਕਿਸੇ ਦੇ ਨਾਲ ਕਾਰ ਵਿਹਾਰ ਇੱਦਾਂ ਦਾ ਕਰਨਾ ਹੀ, ਜਿਹੜਾ ਗਲਤ ਇਨਸਾਨ ਹੈ ਉਹਨਾਂ ਲੈਣ ਦੇਣ ਨਹੀਂ ਕਰਨਾ। ਆਪੇ ਮਹਾਰਾਜ ਸਾਨੂੰ ਸਭ ਸਮਝਾਉਂਦੇ ਨੇ, ਅੱਖੀਆਂ ਮੀਟ ਕੇ ਨਹੀਂ ਚੱਲਣਾ, ਅੱਖਾਂ ਖੋਲ੍ਹ ਕੇ ਚੱਲਣਾ। ਆਪੇ ਸਾਨੂੰ ਨਾਮ ਨੇ ਸੋਝੀ ਦੇ ਦਿੱਤੀ। ਇੱਦਾਂ ਨਾਮ ਕਾਰਜ ਸਿੱਧ ਕਰਦਾ ਤੇ ਸਹਿਜੇ ਹੋਏ ਸੋਏ, ਪਤਾ ਹੀ ਨਹੀਂ ਲੱਗਦਾ ਵੀ ਕਦੋਂ ਵੀ ਇਹ ਸਾਰਾ ਕੁਝ ਹੋ ਗਿਆ। ਉਹਦੀ ਰਜ਼ਾ ਵਿੱਚ ਰੱਬ ਕਰ ਦਿੰਦਾ। ਗੁਰਮਤਿ ਮਤ ਅਚਲ ਹੈ, ਚਲਾਏ ਨਾ ਸਕੇ ਕੋਈ। ਸਤਿਗੁਰ ਦੀ ਮੱਤ ਲੈ ਕੇ ਜਿਹੜਾ ਮਨੁੱਖ ਤੁਰਦਾ ਹੈ ਤਾਂ ਮਹਾਰਾਜ ਜੀ ਕਹਿੰਦੇ ਉਹਨੂੰ ਕੋਈ ਇੱਧਰ ਉੱਧਰ ਨਹੀਂ ਕਰ ਸਕਦਾ, ਉਹਨੂੰ ਡਰਾ ਨਹੀਂ ਸਕਦਾ। ਜਿਹੜਾ ਗੁਰੂ ਦੀ ਮੱਤ ਨੂੰ ਲੈ ਕੇ ਚੱਲਦਾ ਅਚਲ ਹੈ, ਜਿਹੜਾ ਚੱਲਦਾ ਉਹਨੂੰ ਫਿਰ ਕੋਈ ਇੱਧਰ ਉੱਧਰ ਨਹੀਂ ਕਰ ਸਕਦਾ। ਜੇ ਕੋਈ ਕਹੇ ਵੀ ਚੱਲ ਵੀ ਆ ਜਾ ਇੱਧਰ, ਕੋਈ ਗੱਲ ਨਹੀਂ, ਉਹ ਨਹੀਂ ਜਾਂਦਾ। ਉਹਨੂੰ ਕੋਈ ਲਾਲਚ ਦੇ ਦੇ, ਲੈ ਇੰਨੇ ਪੈਸੇ ਲੈ ਲੈ, ਆ ਜਾ ਇੱਧਰ, ਉਹ ਨਹੀਂ ਜਾਂਦਾ। ਆਹ ਚੀਜ਼ ਲੈ ਲੈ, ਤੂੰ ਸਾਡੇ ਵੱਲ ਹੋ ਜਾ, ਉਹ ਨਹੀਂ ਜਾਂਦਾ। ਮਤਲਬ ਕਹਿੰਦਾ ਉਹ ਵਿਕਦਾ ਨਹੀਂ, ਵਿਕਦਾ ਨਹੀਂ। ਗੁਰਮਤਿ ਉਹਦੀ ਮੱਤ ਹੀ ਇੱਦਾਂ ਦੀ ਰੱਬ ਨੇ ਉਹਨੂੰ ਦਿੱਤੀ ਹੁੰਦੀ ਹੈ। ਮੈਂ ਪਹਿਲਾਂ ਹੀ ਬੇਨਤੀ ਕਰਦਾ, ਉਹ ਕਿਸੇ ਚੀਜ਼ ਨਾਲ ਸਮਝੌਤਾ ਨਹੀਂ ਕਰਦਾ। ਗੁਰਮਤਿ ਮਤ ਅਚਲ ਹੈ, ਚਲਾਏ ਨਾ ਸਕੇ ਕੋਈ, ਉਹਨੂੰ ਆਪਣੇ ਮੁਤਾਬਕ ਕੋਈ ਚਲਾ ਨਹੀਂ ਸਕਦਾ। ਜਿਹੜਾ ਸੱਚ ਦਾ ਪਹਿਰੇਦਾਰ ਹੈ ਨਾ, ਉਹਨੂੰ ਦੁਨੀਆ ਮਰਜ਼ੀ ਜਿਹੜੀ ਮਰਜ਼ੀ ਜ਼ੋਰ ਲਾਈ ਜਾਵੇ, ਜਿੰਨਾ ਮਰਜ਼ੀ ਉਹਨੂੰ ਜੋ ਮਰਜ਼ੀ ਕਰ ਦੇਵੇ, ਉਹ ਨਹੀਂ ਹਟ ਸਕਦਾ ਆਪਣੇ ਰਸਤੇ ਤੋਂ।
ਉਹਦਾ ਚਾਹੇ ਨੁਕਸਾਨ ਹੋ ਜਾਏ, ਜੋ ਮਰਜ਼ੀ ਹੋ ਜਾਏ, ਜਿਹੜੇ ਸੱਚੇ ਆਸ਼ਿਕ ਨੇ ਨਾ, ਉਹ ਟਿਕ ਕੇ ਨਹੀਂ ਬਹਿੰਦੇ। ਉਹ ਉਸ ਮਾਲਕ ਦੇ ਨਾਲ ਇੰਨੇ ਜੁੜੇ ਹੁੰਦੇ ਨੇ, ਉਹ ਸੰਸਾਰ ਦੀ ਪਰਵਾਹ ਨਹੀਂ ਕਰਦੇ। ਬੇਪਰਵਾਹੀ ਮਹਾਰਾਜ ਨੇ ਇੱਦਾਂ ਦੀ ਬਖਸ਼ਿਸ਼ ਕੀਤੀ ਹੁੰਦੀ ਹੈ, ਉਹ ਸੱਚ 'ਤੇ ਪਹਿਰਾ ਦੇ ਦਿੰਦੇ ਨੇ। ਇਸ ਕਰਕੇ ਉਹਨਾਂ ਦੀ ਮੱਤ ਜਿਹੜੀ ਹੈ ਰੱਬ ਨੇ ਦਿੱਤੀ ਹੁੰਦੀ। ਗੁਰਮਤਿ ਮਤਿ ਚਲੈ ਚਲਾਏ ਨਾ ਸਕੇ ਕੋਈ। ਕੋਈ ਉਹਨਾਂ ਨੂੰ ਕਹੇ ਵੀ ਮੇਰੇ ਮੁਤਾਬਕ ਚੱਲ, ਨਹੀਂ ਚੱਲਣਗੇ। ਉਹ ਗੁਰਮਤਿ ਦੇ ਮੁਤਾਬਕ ਚੱਲਣਗੇ, ਚਾਹੇ ਕੁਛ ਵੀ ਹੋ ਜਾਏ। ਭਗਤਾਂ ਕਾ ਹਰ ਅੰਗੀਕਾਰ ਕਰੇ, ਕਾਜ ਸੁਹਾਵਾ ਹੋਏ। ਸੋ ਪ੍ਰਭੂ ਜਿਹੜਾ, ਪ੍ਰਮਾਤਮਾ ਜਿਹੜਾ ਹੈ, ਭਗਤਾਂ ਦਾ ਸਾਥ ਨਿਭਾਉਂਦਾ। ਠੀਕ ਹੈ ਜੀ। ਉਹਨਾਂ ਦਾ ਸਾਰਾ ਹੀ ਕਾਰਜ ਜਿਹੜਾ ਹੈ, ਕੰਮ ਰਾਸ ਕਰਦਾ, ਅਚਿੰਤ ਕੰਮ ਵੀ ਉਹਨਾਂ ਦੇ ਕਰ ਦਿੰਦਾ। ਭਗਤਾਂ ਕਾ ਹਰ ਅੰਗੀਕਾਰ ਕਰੇ। ਅੰਗੀਕਾਰ ਦਾ ਮਤਲਬ ਹੁੰਦਾ ਉਹਨਾਂ ਦਾ ਪੱਖ ਕਰਦਾ, ਉਹਨਾਂ ਦੀ ਫੇਵਰ ਕਰਦਾ, ਉਹਨਾਂ ਦੀ ਹੈਲਪ ਕਰਦਾ, ਉਹਨਾਂ ਦੀ ਸਪੋਰਟ ਕਰਦਾ। ਭਗਤਾਂ ਦੇ ਵਾਸੇ ਨਾ ਰੱਬ, ਤਾਂ ਕਰਕੇ ਉਹਨਾਂ ਦੀ ਸਪੋਰਟ ਕਰਦਾ, ਉਹਨਾਂ ਦੇ ਕੋਲ ਆ ਕੇ ਖਲੋ ਜਾਂਦਾ। ਹਾਂਜੀ ਭਾਜੀ, ਹਾਂਜੀ ਗੁਰੂ ਦੇ ਪਿਆਰਿਓ, ਹਾਂਜੀ ਰੱਬ ਦੇ ਪਿਆਰਿਓ, ਹਾਂ ਮੇਰੀ ਸਖੀ, ਹਾਂ ਮੇਰੀ ਸਹੇਲੀ, ਹਾਂ ਮੇਰੇ ਪੁੱਤਰ, ਹਾਂ ਮੇਰੀ ਧੀ, ਦੱਸੋ ਕੀ ਚਾਹੀਦਾ, ਕੀ ਕਰਨਾ? ਉਹ ਪੁੱਛਦਾ ਹੈ, ਡੰਗਰ ਚਾਰਨੇ ਨੇ, ਚਾਰ ਦਿੰਨਾ, ਨੱਕੇ ਮੋੜਨੇ ਨੇ, ਮੋੜ ਦੇਣਾ, ਕੀ ਚਾਹੀਦਾ? ਰਸਦ ਨਹੀਂ ਹੈਗੀ, ਲਿਆ ਦਿੰਨਾ। ਸਭ ਕੁਛ ਉਹ ਕਰ ਦਿੰਦਾ, ਉਹ ਆਪ ਹੀ ਕਰਦਾ ਸਭ ਕੁਛ। ਭਰੋਸਾ ਕਰਨਾ ਪੈਂਦਾ। ਮਨਮੁਖ ਮੁੱਲੋਂ ਭੁਲਾਇਨ ਵਿੱਚ ਲਬ ਲੋਭ ਹੰਕਾਰ। ਕਹਿੰਦੇ ਪਰ ਜਿਹੜੇ ਮਨਮੁਖ ਹੁੰਦੇ ਨੇ, ਉਹ ਆਪਣੇ ਹੰਕਾਰ ਦੇ ਵਿੱਚ ਐਵੇਂ ਜਲੀ ਜਾਂਦੇ ਨੇ ਤੇ ਮਨ ਦੇ ਪਿੱਛੇ ਲੱਗ ਕੇ ਤੇ ਉਹ ਭੁੱਲ ਜਾਂਦੇ ਨੇ, ਫਿਰ ਭੁੱਲੇ ਹੀ ਰਹਿੰਦੇ ਨੇ। ਮਨਮੁਖ ਮੁੱਲੋਂ ਭੁਲਾਇਨ ਵਿੱਚ ਲਬ ਲੋਭ ਹੰਕਾਰ। ਜਿਨ੍ਹਾਂ ਦੇ ਅੰਦਰ ਲੋਭ ਹੁੰਦਾ, ਲਬ ਹੁੰਦਾ, ਹੰਕਾਰ ਹੁੰਦਾ, ਉਹ ਹਮੇਸ਼ਾ ਭੁੱਲੇ ਹੀ ਫਿਰਦੇ ਨੇ। ਤੇ ਉਹ ਕਰਦੇ ਕੀ ਨੇ? ਝਗੜਾ ਕਰਦਿਆਂ ਅਨ ਦਿਨ ਗੁਜ਼ਰੇ, ਗੁਰ ਸ਼ਬਦ ਨਾ ਕਰੇ ਵਿਚਾਰ। ਉਹ ਮਨਮੁਖ ਇੱਦਾਂ ਦੇ ਹੁੰਦੇ ਨੇ, ਉਹ ਧੱਕੇ ਨਾਲ ਹੀ ਲੜਾਈ ਲੈਂਦੇ ਨੇ, ਜਿਹਨੂੰ ਅਸੀਂ ਪੰਜਾਬੀ ਲੋਕ ਕਹਿ ਦਿੰਦੇ ਨੇ, ਆਮ ਪੰਜਾਬੀ ਪਿੰਡਾਂ ਵਿੱਚ ਰਹਿਣ ਵਾਲੇ, ਉਹ ਧੱਕੇ ਨਾਲ ਹੀ ਲੜਾਈ। ਆਹ ਲਿਖਿਆ ਹੋਇਆ, ਕਹਿੰਦੇ ਝਗੜਾ ਕਰਦਿਆਂ ਅਨ ਦਿਨ ਗੁਜ਼ਰੇ, ਉਹਨਾਂ ਦਾ ਦਿਨ ਰਾਤ ਹਰ ਰੋਜ਼ ਰੋਜ਼ ਹੀ ਲੜਾਈ, ਰੋਜ਼ ਹੀ ਝਗੜਾ, ਕਿਉਂਕਿ ਉਹਨਾਂ ਦੀ ਜ਼ੁਬਾਨ ਨੇ ਕੋਈ ਚੰਗਾ ਬੋਲਣਾ ਹੀ ਨਹੀਂ। ਜਦੋਂ ਕਿਸੇ ਨੂੰ ਗਲਤ ਬੋਲਣਾ, ਪੁੱਠਾ ਬੋਲਣਾ, ਮਸ਼ਕਰੀ ਕਰਨੀ, ਹੁੱਜਤ ਕਰਨੀ ਕਿਸੇ ਸ਼ਰੀਫ ਬੰਦੇ ਨੂੰ, ਤੇ ਫਿਰ ਉਹਨਾਂ ਨੇ ਆਪੇ ਹੀ ਫਿਰ ਖਾਣੀਆਂ ਨੇ। ਸੋ ਝਗੜਾ ਕਰਦਿਆਂ ਅਨ ਦਿਨ ਗੁਜ਼ਰੇ, ਕਿਉਂ ਇੱਦਾਂ ਹੁੰਦਾ? ਸ਼ਬਦ ਨਾ ਕਰੇ ਵਿਚਾਰ, ਕਿਉਂਕਿ ਉਹ ਗੁਰਬਾਣੀ ਨਾਲ ਨਹੀਂ ਜੁੜੇ, ਇਸ ਕਰਕੇ ਉਹ ਮਨਮੁਖ ਹੈ। ਉਹਨਾਂ ਦਾ ਸਾਰਾ ਦਿਨ ਰਾਤ, ਜੇ ਉਹ ਘਰ ਵਿੱਚ ਬਹਿਣਗੇ, ਟਿਕਾਈ ਉੱਥੇ ਵੀ ਨਹੀਂ ਕਿਸੇ ਨੂੰ ਟਿਕਣ ਦੇਣਗੇ, ਨਾ ਆਪ ਟਿਕਣਗੇ, ਨਾ ਸਾਹਮਣੇ ਵਾਲੇ ਨੂੰ ਟਿਕਣ ਦੇਣਗੇ। ਬੋਲੀ ਜਾਣਗੇ, ਬੋਲੀ ਜਾਣਗੇ, ਨੁਕਸ ਕੱਢੀ ਜਾਣਗੇ। ਝਗੜਾ ਕਰਦਿਆਂ, ਉਹ ਝਗੜਾ ਉਹਨਾਂ ਨੂੰ ਖੁਰਾਕ ਬਣ ਗਈ ਨਾ ਝਗੜਾ। ਝਗੜਾ ਕਰਦਿਆਂ ਅਨ ਦਿਨ ਗੁਜ਼ਰੇ, ਸ਼ਬਦ ਨਾ ਕਰੇ ਵਿਚਾਰ। ਉਹਨਾਂ ਨੇ ਜਦੋਂ ਤੱਕ ਮਾੜਾ ਲਫ਼ਜ਼ ਨਹੀਂ ਨਾ ਬੋਲਣਾ, ਉਹਨਾਂ ਨੂੰ ਚੈਨ ਨਹੀਂ ਆਉਣੀ। ਗੁਰਮੁਖ ਜਦੋਂ ਤੱਕ ਚੰਗਾ ਲਫ਼ਜ਼ ਨਾ ਬੋਲੇ, ਉਹਨੂੰ ਉਦੋਂ ਤੱਕ ਚੈਨ ਨਹੀਂ ਆਉਂਦੀ। ਮਨਮੁਖ ਜਦੋਂ ਤੱਕ ਮੰਦਾ ਸ਼ਬਦ ਨਾ ਬੋਲੇ, ਉਹਨੂੰ ਟਿਕਾਈ ਨਹੀਂ ਲੱਗਦੀ, ਚੈਨ ਨਹੀਂ ਆਉਂਦੀ। ਉਹਨੂੰ ਉਦੋਂ ਚੈਨ ਆਉਂਦੀ, ਕਿਉਂਕਿ ਉਹ ਉਹਨਾਂ ਦੀ ਖੁਰਾਕ ਬਣ ਚੁੱਕੀ ਹੁੰਦੀ ਹੈ। ਗੁਰਮੁਖਾਂ ਦੀ ਖੁਰਾਕ ਸੱਚ, ਤੇ ਮਨਮੁਖਾਂ ਦੀ ਖੁਰਾਕ ਝਗੜੇ ਵਾਲੇ ਸ਼ਬਦ ਦਿੱਤੇ। ਹਾਂ, ਅਗਲੀ ਪੰਕਤੀ, ਹਾਂਜੀ, ਝਗੜਾ ਕਰਦਿਆਂ ਪੰਕਤੀ ਲੰਘ ਗਈ। ਸੁਧ ਮਤ ਕਰਤੇ ਹਿਰ ਲਈ ਬੋਲਣ ਸਭ ਵਿਕਾਰ। ਕਿਉਂਕਿ ਪ੍ਰਮਾਤਮਾ ਨੇ ਉਹਨਾਂ ਦੀ ਮੱਤ ਮਾਰੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਜਿਹੜੇ ਭੈੜੀ ਸੋਚ ਵਾਲੇ ਨੇ, ਜਿਹੜੇ ਮਨਮੁਖ ਹਨ, ਅਗਿਆਨੀ ਹਨ, ਜਿਹੜੇ ਰੱਬ ਦੇ ਨਾਲ ਬਿਲਕੁਲ ਪਿਆਰ ਨਹੀਂ ਕਰਦੇ, ਸਗੋਂ ਟਿੱਚਰਾਂ ਕਰਦੇ ਨੇ ਰੱਬ ਨਾਲ ਪਿਆਰ ਕਰਨ ਵਾਲਿਆਂ ਨੂੰ। ਮਹਾਰਾਜ ਕਹਿੰਦੇ ਸੁਧ ਮਤ ਕਰਤੇ ਹਿਰ ਲਈ, ਉਹਨਾਂ ਦੀ ਸੁੱਧ ਬੁੱਧ ਜਿਹੜੀ ਹੈ ਨਾ ਗਵਾਚ ਜਾਂਦੀ ਹੈ, ਰੱਬ ਉਹਨਾਂ ਦੀ ਮੱਤ ਹੀ ਮਾਰਦਾ, ਹੋਰ ਕੁਝ ਨਹੀਂ। ਉਹਨਾਂ ਕੋਲ ਕਰਾਈ ਇਦਾਂ ਦਾ ਕੁਝ ਦਿੰਦਾ ਤੇ ਉਹ ਫਿਰ ਦੋਸ਼ੀ ਬਣ ਜਾਂਦੇ ਨੇ। ਸੁਧ ਮਤ ਕਰਤੇ ਹਿਰ ਲਈ ਬੋਲਣ ਸਭ ਵਿਕਾਰ। ਜਿਹੜਾ ਅਕਲ ਜੋ ਉਹਦਾ ਕੋ ਖੋਹ ਲਈ ਰੱਬ ਨੇ, ਜੋ ਕੁਝ ਬੋਲਦੇ ਨੇ ਮਹਾਰਾਜ ਕਹਿੰਦੇ ਵਿਕਾਰਾਂ ਦੇ ਬਚਨ ਬੋਲਦੇ ਨੇ, ਭੈੜੇ ਬਚਨ ਬੋਲਦੇ ਨੇ, ਖਰਾਬ ਵਚਨ ਬੋਲਦੇ ਨੇ। ਦਿੱਤੇ ਕਿਤੇ ਨਾ ਸੰਤੋਖੀਅਨ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਜੋ ਮਰਜ਼ੀ ਕੋਈ ਇੱਜ਼ਤ ਦੇਈ ਜਾਵੇ, ਜੋ ਮਰਜ਼ੀ ਉਹਨਾਂ ਦਾ ਕੋਈ ਸਤਿਕਾਰ ਕਰੀ ਜਾਵੇ, ਮਹਾਰਾਜ ਕਹਿੰਦੇ ਉਹ ਫਿਰ ਵੀ ਦਿੱਤੇ ਕਿਤੇ ਨਾ ਸੰਤੋਖੀਅਨ, ਅੰਤਰ ਤ੍ਰਿਸ਼ਨਾ ਬਹੁਤ, ਉਹ ਰੱਜਦੇ ਹੀ ਨਹੀਂ। ਨਾ ਕੋਈ ਦੁਨਿਆਵੀ ਚੀਜ਼ ਨਾਲ ਰੱਜਣਗੇ, ਨਾ ਵਾਹ ਵਾਹ ਲੈ ਕੇ ਰੱਜਣਗੇ, ਨਾ ਵਡਿਆਈ ਦੇ ਨਾਲ ਰੱਜਣਗੇ। ਜਾਂ ਇੱਦਾਂ ਮੈਂ ਠੇਠ ਪੰਜਾਬੀ 'ਚ ਕਹਿੰਦਾ ਹੁੰਦਾ, ਕਿਸੇ ਦਾ ਕੋਈ ਜਿੰਨਾ ਮਰਜ਼ੀ ਚੰਗਾ ਕਰ ਦੇਵੇ ਉਹਨੂੰ ਸਾਰ ਹੀ ਨਹੀਂ ਕੋਈ, ਉਹ ਰੱਜਦਾ ਹੀ ਨਹੀਂ। ਜਿੰਨਾ ਮਰਜ਼ੀ ਘਰ ਭਰ ਦਿਓ, ਕਈ ਰੱਜਦਾ ਹੀ ਨਹੀਂ। ਮਾਫ ਕਰ ਦੇਣਾ, ਲਿਖਿਆ ਹੋਇਆ ਇੱਥੇ। ਕਹਿੰਦੇ ਦਿੱਤੇ ਕਿਤੇ ਨਾ ਸੰਤੋਖੀਅਨ। ਇੱਥੇ ਮੈਨੂੰ ਹੁਣ ਵਿਚਾਰ ਆ ਗਈ, ਉਹ ਮੈਂ ਲਾਣੀ ਜ਼ਰੂਰ ਹੈ। ਜਿਵੇਂ ਕੋਈ ਦਾਜ ਦੇ ਲੋਭੀ ਦਾਜ ਮੰਗੀ ਜਾਂਦੇ ਨੇ ਵਿਚਾਰੇ ਮਾਂ ਬਾਪ, ਕਰਜ਼ਾ ਲੈ ਲੈ ਕੇ ਵੀ ਕੋਈ ਗੱਡੀਆਂ ਦੇ ਦਿੰਦਾ, ਕੋਈ ਨਗਦੀ ਦੇ ਦਿੰਦਾ, ਪਰ ਉਹ ਭੁੱਖੇ ਕਿਉਂ? ਅੰਤਰ ਤ੍ਰਿਸ਼ਨਾ ਬਹੁਤ, ਉਹਨਾਂ ਦੇ ਅੰਦਰ ਅੱਗ ਬਲ ਰਹੀ ਹੈ ਤ੍ਰਿਸ਼ਨਾ ਦੀ, ਉਹ ਰੱਜਦੇ ਹੀ ਨਹੀਂ। ਜਾਂ ਇੱਕ ਹੋਰ ਵੀ ਮੈਂ ਨਾਲ ਲਾ ਦਿੰਦਾ, ਇੱਕ ਜਿਹੜੇ ਰਿਸ਼ਵਤਖੋਰ ਬੰਦੇ ਨੇ, ਦਲਾਲੀ ਕਰਦੇ ਨੇ, ਵਿਚੋਲੇ ਬਣੇ ਨੇ, ਆਹ ਚੀਜ਼ ਦੇ ਦਿਓ ਤੇ ਕੰਮ ਕਰਾ ਦਿਆਂਗੇ, ਉਹਨਾਂ ਦੇ ਲਈ ਹੈ ਪੰਕਤੀ, ਦਿੱਤੇ ਕਿਤੇ ਨਾ ਸੰਤੋਖੀਅਨ, ਉਹਨਾਂ ਨੂੰ ਰੱਜ ਹੀ ਨਹੀਂ ਆਉਂਦਾ। ਰੋਜ਼ ਹਰਾਮ ਦਾ ਖਾਂਦੇ ਨੇ, ਰੋਜ਼ ਦਲਾਲੀ ਕਰਦੇ ਨੇ, ਰੋਜ਼ ਕਿਸੇ ਕੋਲੋਂ ਹਿੱਸਾ ਮੰਗਦੇ ਨੇ, ਪਰ ਮਹਾਰਾਜ ਕਹਿੰਦੇ ਉਹਨਾਂ ਦੇ ਅੰਦਰ ਤ੍ਰਿਸ਼ਨਾ ਦੀ ਅੱਗ ਐਡੀ ਵੱਡੀ ਹੈ, ਬੁਝਦੀ ਨਹੀਂ। ਦਿੱਤੇ ਕਿਤੇ ਨਾ ਸੰਤੋਖੀਅਨ, ਕਿਸੇ ਦੇ ਦਿੱਤੇ ਨਾਲ ਵੀ ਉਹ ਰੱਜਦੇ ਨਹੀਂ, ਚਾਹੇ ਦਾਜ ਦੇ ਲੋਭੀ ਹੋਣ, ਚਾਹੇ ਰਿਸ਼ਵਤਖੋਰ ਹੋਣ, ਚਾਹੇ ਦਲਾਲ ਹੋਣ। ਜੋ ਮੁਸਫੀ ਇਹ ਕਰੇ, ਜਿਹਨੂੰ ਬਾਣੀ ਵਿੱਚ ਲਿਖਿਆ, ਕਿਉਂ ਨਹੀਂ ਰੱਜਦੇ? ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ।
ਉਹਨਾਂ ਦੇ ਅੰਦਰ ਅਗਿਆਨਤਾ ਦਾ ਹਨੇਰਾ ਹੈ। ਇਸ ਕਰਕੇ ਤੁਸੀਂ ਉਹਨੂੰ ਰਜਾ ਨਹੀਂ ਸਕਦੇ। ਰਿਸ਼ਵਤ ਵਾਲਾ ਕਦੀ ਰੱਜਦਾ ਨਹੀਂ। ਜੇ ਅੱਜ 1000 ਲਏਗਾ, ਕੱਲ੍ਹ ਨੂੰ ਉਹ 5000 ਵੱਲ ਧਿਆਨ ਦੇਵੇਗਾ। ਠੀਕ ਹੈ ਜੀ। ਰੱਜਦਾ ਹਮੇਸ਼ਾ ਬੰਦਾ ਸੰਤੋਖ ਦੇ ਨਾਲ ਹੈ। ਸੋ ਗੁਰੂ ਸਾਹਿਬ ਨੇ ਤੇ ਕਲੀਅਰ ਕਰ ਦਿੱਤਾ ਭਈ ਜਿਹੜੇ ਤ੍ਰਿਸ਼ਨਾ ਦੇ ਭੁੱਖੜ ਲੋਕ ਨੇ, ਉਹ ਕਿਸੇ ਵੀ ਫੀਲਡ ਵਿੱਚ ਹੋਣ, ਚਾਹੇ ਕੁਰਸੀ ਤੇ ਬੈਠੇ ਹੋਣ ਤੇ ਚਾਹੇ ਘਰ ਬੈਠੇ ਹੋਣ ਤੇ ਚਾਹੇ ਕਿਧਰੇ ਵੀ ਬੈਠੇ ਹੋਣ, ਉਹਨਾਂ ਨੇ ਰੱਜਣਾ ਨਹੀਂ, ਕਿਉਂਕਿ ਗਿਆਨ ਉਹਨਾਂ ਕੋਲ ਹੈ ਨਹੀਂ, ਅਗਿਆਨਤਾ ਦੇ ਨਾਲ ਮੱਤ ਮਾਰੀ ਗਈ। ਨਾਨਕ ਮਨਮੁਖਾਂ ਨਾਲੋਂ ਤੁੱਟਿਆ ਭਲੀ, ਕੰਮ ਹੀ ਨਿਬੇੜਤਾ ਮਹਾਰਾਜ ਨੇ। ਐਦਾਂ ਦੇ ਮਹਾਰਾਜ ਕਹਿੰਦੇ ਬੇਵਕੂਫਾਂ ਨਾਲੋਂ ਪਿੱਛੇ ਹੋ ਜਾਓ, ਪੱਲਾ ਛੁਡਾ ਦਿਓ। ਨਾਨਕ ਪੱਲਾ ਛੁਡਾ ਲਓ, ਨਾਨਕ ਮਨਮੁਖਾਂ ਨਾਲੋਂ ਤੁੱਟਿਆ ਭਲੀ। ਐਦਾਂ ਦੇ ਖਰਾਬ ਬੰਦੇ ਜਿਹੜੇ ਨਾਰਾਜ਼ ਹੁੰਦੇ ਤੇ ਹੋ ਜਾਣ, ਉਹਨਾਂ ਨਾਲੋਂ ਸੰਬੰਧ ਟੁੱਟਾ ਹੋਇਆ ਹੀ ਚੰਗਾ ਹੈ, ਬਾਣੀ ਕਹਿੰਦੀ ਹੈ, ਕਿਉਂਕਿ ਉਹਨਾਂ ਨੇ ਆਪ ਤੇ ਖੁਸ਼ ਹੋਣਾ ਨਹੀਂ ਤੇ ਸਾਨੂੰ ਖੁਸ਼ ਹੋਣ ਨਹੀਂ ਦੇਣਾ। ਆਪਣਾ ਘਰ ਉਹਨਾਂ ਦਾ ਵਸਿਆ ਨਹੀਂ, ਦੂਜੇ ਦੇ ਘਰ ਨੂੰ ਵਸਣ ਦੇਣਾ ਨਹੀਂ। ਧਿਆਨ ਦੇਣਾ, ਕਈ ਸਾਡੇ ਘਰ ਵੀ ਆ ਜਾਂਦੇ ਨੇ, ਉਹਨਾਂ ਦੀਆਂ ਗੱਲਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਜਦੋਂ ਉਹ ਗੱਲ ਕਰਦੇ, ਲੈ ਮੈਂ ਤਾਂ ਇਸ ਤਰ੍ਹਾਂ ਕਰ ਦਿੱਤਾ, ਤੂੰ ਨਹੀਂ ਕੀਤਾ, ਤੂੰ ਵੀ ਕਰ ਦੇ। ਠੀਕ ਹੈ, ਐਦਾਂ ਕਰ ਤਰਕੀਬਾਂ। ਤੇ ਉਹ ਮਹਾਰਾਜ ਜੀ ਉਹਨਾਂ ਨੂੰ ਕਹਿੰਦੇ ਨੇ, ਜਿਹੜਾ ਰੱਬ ਦਾ ਪਿਆਰਾ ਹੁੰਦਾ ਨਾ, ਕਿਸੇ ਦਾ ਘਰ ਕੋਈ ਖਰਾਬ ਵੀ ਹੋਵੇ ਨਾ, ਉਹ ਕਹਿੰਦਾ ਮੇਰੀ ਭੈਣ, ਮੇਰੇ ਧੀ, ਮੇਰੇ ਪੁੱਤ, ਮੇਰਾ ਵੀਰ, ਮੇਰੇ ਬਜ਼ੁਰਗ, ਕੋਈ ਗੱਲ ਨਹੀਂ, ਫਿਰ ਕੀ ਹੈ? ਉਹ ਜੋੜਨ ਦਾ ਕੰਮ ਕਰਦੇ ਨੇ, ਕਿਉਂਕਿ ਉਹ ਸੂਈ ਧਾਗੇ ਦਾ ਕੰਮ ਕਰਦੇ, ਮਨਮੁਖ ਕੈਂਚੀ ਦਾ ਕੰਮ ਕਰਦੇ ਨੇ। ਬਾਣੀ ਵਿੱਚ ਲਿਖੀਆਂ ਵੀ ਪੰਕਤੀਆਂ। ਸੂਈ ਧਾਗਾ ਜੋੜਨ ਦਾ ਕੰਮ ਕਰਦਾ, ਗੁਰਮੁਖ ਜੋੜਨ ਦਾ ਕੰਮ ਕਰਦਾ, ਮਨਮੁਖ ਤੋੜਨ ਦਾ ਕੰਮ ਕਰਦਾ। ਤੇ ਮਹਾਰਾਜ ਜੀ ਕਹਿੰਦੇ, ਮਾਰੋ ਧੱਕਾ ਮਨਮੁਖ ਨੂੰ, ਘਰੋਂ ਵੀ ਕੱਢੋ ਬਾਹਰ, ਚੱਲੋ ਇੱਥੇ ਮੇਰੀ ਕਮਾਈ ਖਰਾਬ ਕਰਨ ਆ ਗਿਆ। ਸੱਚੇ ਪਾਤਸ਼ਾਹ ਦੀ, ਸੱਚੇ ਪਾਤਸ਼ਾਹ, ਤੁਸੀਂ ਦੇਖਣਾ ਕਿ ਜੇ ਕੋਈ ਸਾਧੂ ਕਿਸੇ ਨੂੰ ਮਿਲਿਆ ਹੋਵੇ, ਮੈਂ ਭਜਾਉਂਦੇ ਦੇਖੇ ਨੇ, ਫਿਰ ਪਤਾ ਲੱਗਦਾ ਵੀ ਇਹ ਖਰਾਬ ਸੀ ਬੰਦਾ, ਇਸ ਕਰਕੇ ਇਹਨੂੰ ਭਜਾਇਆ, ਇਹ ਮਨਮੁਖ ਹੈ। ਇਸ ਕਰਕੇ ਮਨਮੁਖ ਨੂੰ ਗੁਰਮੁਖ ਲਵੇ ਨਹੀਂ ਲੱਗਣ ਦਿੰਦੇ, ਭਜਾ ਦਿੰਦੇ ਨੇ ਵੀ ਕਿਉਂਕਿ ਉਸਨੇ ਆਪ ਵੀ ਨਹੀਂ ਚੈਨ ਨਾਲ ਬਹਿਣਾ, ਉਹ ਸਾਹਮਣੇ ਵਾਲੇ ਦੀ ਇਕਾਗਰਤਾ ਤੇ ਭੰਗ ਕਰਨੀ ਹੈ, ਤੇ ਉਹਨੇ ਜਿਹੜੇ ਚਾਰ ਲਾਗੇ ਬੈਠੇ ਹੁੰਦੇ ਨੇ ਉਹਨਾਂ ਨੂੰ ਵੀ ਤੋੜ ਕੇ ਪਰਾਂ ਮਾਰਨਾ। ਉਹਨੇ ਜੋੜਨਾ ਤੇ ਕੀ, ਉਹਨੇ ਇਦਾਂ ਦੀ ਗੱਲ ਕਹਿ ਦੇਣੀ, ਜਿਹੜੇ 4-10 ਲਾਗੇ ਬੈਠੇ ਹੋਣੇ ਉਹਨਾਂ ਨੇ ਵੀ ਉੱਠ ਕੇ ਤੁਰ ਪੈਣਾ। ਕਿਉਂ? ਕਿਉਂਕਿ ਕੂੜਿਆਰ ਕੂੜਿਆਰੀ ਜਾਇ ਰਲੇ, ਹੁਣ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਸੋ ਇਸ ਕਰਕੇ ਨਾਨਕ ਮਨਮੁਖਾਂ ਨਾਲੋਂ ਤੁਟਿਆ ਭਲੀ ਜਿਹਨਾਂ ਮਾਇਆ ਮੋਹ ਪਿਆਰ। ਸੋ ਜਿਹੜੇ ਮਾਇਆ ਦੇ ਪਿੱਛੇ ਲੱਗੇ ਹੋਏ ਨੇ, ਜਿਹੜੇ ਕੇਵਲ ਤੇ ਕੇਵਲ ਸੰਸਾਰ ਦੀ ਗੱਲ ਹੀ ਕਰਦੇ ਨੇ, ਤੇ ਉਹਨਾਂ ਨਾਲੋਂ ਤੋੜ ਲਓ। ਸਾਧ ਸੰਗਤ ਜੀ, ਜਿਹੜਾ ਇਕੱਲਾ ਹੀ ਦੁਨਿਆਵੀ ਗੱਲਾਂ ਕਰੀ ਜਾਂਦਾ, ਚਾਹੇ ਮੈਂ ਹੋਵਾਂ ਚਾਹੇ ਤੁਸੀਂ ਹੋਵੋ, ਉਹ ਚੰਗਾ ਨਹੀਂ ਹੁੰਦਾ। ਇਹ ਨਹੀਂ ਵੀ ਕਿਸੇ ਕੋਲ ਘੰਟਾ ਬੈਠੀਏ ਤੇ ਦੇਹ ਦੁਨੀਆ ਦੀਆਂ ਗੱਲਾਂ ਮੁੱਕਣ ਹੀ ਨਾ ਦਈਏ। ਰੱਬ ਦੀ ਗੱਲ ਘੰਟੇ ਦੇ ਵਿੱਚ 1 ਮਿੰਟ ਦੀ ਵੀ ਨਾ ਹੋਵੇ, ਫਿਰ ਦੋਨੇ ਮਨਮੁਖ। ਠੀਕ ਹੈ ਜੀ। ਬਾਣੀ ਦੀ ਪੰਕਤੀ ਪੜ੍ਹਾਂ ਹੁਣ, ਬੜੀ ਪਿਆਰੀ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀ। ਜਿੱਥੇ ਰੱਬ ਦਾ ਨਾਮ ਲਿਆ ਜਾਂਦਾ, ਦੋਨੇ ਪਵਿੱਤਰ ਹੋ ਜਾਂਦੇ ਨੇ, ਦੋਨੇ ਪੂਜਣ ਯੋਗ ਹੋ ਜਾਂਦੇ ਨੇ, ਦੋਨੇ ਸਤਸੰਗੀ ਹੋ ਜਾਂਦੇ ਨੇ। ਇਸ ਕਰਕੇ ਮਹਾਰਾਜ ਦੀ ਬਾਣੀ ਕਹਿੰਦੀ ਹੈ ਵੀ ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ। ਉਹ ਸਿਮਰਤੀਆਂ, ਉਹ ਵੇਦ ਪੁਰਾਨ ਗ੍ਰੰਥ ਉੱਚੀ ਉੱਚੀ ਕਹਿ ਰਹੇ ਨੇ। ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਉਹ ਨਾਮ ਤੋਂ ਬਿਨਾਂ ਹੋਛੇ ਲੋਕ ਨੇ, ਗੱਲਾਂ ਕਰਨੀਆਂ ਬਿਲ ਹੋਛਾਪਨ ਹੈ। ਬਹੁਤਾ ਗੱਲੜੀ ਬੰਦਾ ਤੇ ਉੱਦਾਂ ਹੀ ਨਹੀਂ ਚੰਗਾ ਲੱਗਦਾ, ਜਿਹੜਾ ਬੋਲੀ ਜਾਂਦਾ। ਬੰਦਾ ਕਹਿੰਦਾ ਚਲੋ ਭਾਈ, ਇਹਦੇ ਕੋਲ ਬਹਿਣਾ ਠੀਕ ਨਹੀਂ। ਮਹੱਲਾ ਤੀਜਾ, ਤੀਜੇ ਪਾਤਸ਼ਾਹ ਫਰਮਾਨ ਕਰਦੇ ਨੇ, ਤਿਨ ਭਉ ਸੰਸਾ ਕਿਆ ਕਰੇ ਜਿਨ ਸਤਿਗੁਰ ਸਿਰ ਕਰਤਾਰ। ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਤੇ ਪ੍ਰਭੂ ਦਾ, ਗੁਰੂ ਦਾ ਹੱਥ ਹੈ, ਉਹਨਾਂ ਨੂੰ ਕੋਈ ਡਰ ਨਹੀਂ, ਕੋਈ ਚਿੰਤਾ ਨਹੀਂ, ਕੋਈ ਕੁਝ ਉਸ ਦਾ ਵਿਗਾੜ ਨਹੀਂ ਸਕਦਾ, ਉਹ ਡਰਨ ਨਾ। ਨਿਰਭਉ ਜਪੇ ਸਗਲ ਭਉ ਮਿਟੈ। ਜੇ ਭਰੋਸਾ ਤੇ ਫਿਰ ਉਹਨਾਂ ਦੀ ਗੱਲ ਹੈ। ਧੁਰ ਤਿਨ ਕੀ ਪੈਜ ਰੱਖਦਾ। ਲਓ ਅੱਗੇ ਹੋਰ ਮਹਾਰਾਜ ਨੇ ਕਲੀਅਰ ਕਰਤਾ। ਮਹਾਰਾਜ ਜੀ ਕਹਿੰਦੇ ਧੁਰ ਤੋਂ ਰੱਖਦਾ ਆਇਆ, ਹਰ ਜੁਗ ਜੁਗ ਭਗਤੀ ਉਪਾਇਆ। ਕਿੰਨੇ ਕਸ਼ਟ ਦਿੱਤੇ ਸੀ, ਕਿਸੇ ਨੂੰ ਪਹਾੜੀ ਤੋਂ ਸੁੱਟ ਦਿੱਤਾ, ਕਿਸੇ ਨੂੰ ਜਲ ਵਿੱਚ ਡੋਬ ਦਿੱਤਾ। ਧੁਰ ਤਿਨ ਕੀ ਪੈਜ ਰੱਖਦਾ, ਆਪੇ ਰੱਖਣਹਾਰ। ਜੇ ਧਰੂ ਦੀ ਰੱਖੀ, ਪ੍ਰਹਿਲਾਦ ਦੀ ਰੱਖੀ, ਤੂੰ ਕਿਉਂ ਨਾ ਤਰੇ ਰਵਿਦਾਸ। ਅਸੀਂ, ਸਾਡੀ ਕਿਉਂ ਨਾ ਰੱਖੇਗਾ? ਅਸੀਂ ਵੀ ਤੇ ਉਹਦੇ ਹੀ ਆ, ਅਸੀਂ ਕਿਤੋਂ ਬਾਹਰੋਂ ਆਏ ਆ? ਉਹਨੇ ਹੀ ਪੈਦਾ ਕੀਤਾ, ਉਹਦੀ ਅੰਸ਼ ਆ, ਤੇ ਸਾਨੂੰ ਕਿਉਂ ਨਾ ਰੱਖੇਗਾ? ਪਿਆਰ ਕਰੀਏ ਪਰ ਉਹਦੇ ਨਾਲ। ਨਾਨਕ ਸੁਖ ਦਾਤਾ ਸੇਵਿਆ ਆਪੇ ਪਰਖਣਹਾਰ। ਸੋ ਮਹਾਰਾਜ ਆਪ ਹੀ ਪਰਖ ਕਰਦਾ, ਆਪ ਹੀ ਸੇਵਾ ਵਿੱਚ ਲਾਉਂਦਾ, ਆਪ ਹੀ ਸੁੱਖ ਦਿੰਦਾ। ਪੌੜੀ, ਜੀ ਜੰਤ ਸਭ ਤੇਰਿਆ, ਤੂੰ ਸਭਨਾ ਰਾਸ। ਸਾਰੇ ਜੀ ਜੰਤ ਮਹਾਰਾਜ ਦੇ ਹਨ ਤੇ ਸਾਰਿਆਂ ਦਾ ਖਜ਼ਾਨਾ ਰੱਬ ਹੈ, ਰੱਬ ਖਜ਼ਾਨਾ ਹੈ। ਜਿਸ ਨੂੰ ਤੂੰ ਦੇ ਤਿਸ ਸਭ ਕਿਛ ਮਿਲੇ, ਕੋਈ ਹੋਰ ਸ਼ਰੀਕ ਨਾਹੀ ਤੁਧ ਪਾਸ। ਮਹਾਰਾਜ ਨਾ ਜਿਹਨੂੰ ਬਖਸ਼ਿਸ਼ ਕਰਦਾ ਨਾ, ਤੇ ਉਹ ਹੀ ਲੈਂਦਾ। ਮੈਨੂੰ ਜੇ ਬਖਸ਼ਿਸ਼ ਕੀਤੀ, ਮੇਰੇ ਸ਼ਰੀਕ, ਮੇਰੇ ਭਰਾ ਨੇ ਆ ਕੇ ਉਹ ਖਜ਼ਾਨਾ ਨਹੀਂ ਲੈਣਾ। ਜਿਹੜਾ ਮੇਰੇ ਪਿਓ ਦਾ, ਉਹ ਉਹਨੇ ਆ ਕੇ ਲੜਾਈ ਕਰਕੇ ਵੀ ਲੈ ਲੈਣਾ ਸ਼ਰੀਕ ਨੇ। ਦੇ ਮੈਨੂੰ, ਮੇਰਾ ਮਰਲਾ ਘਟ ਗਿਆ। 10 ਕਿੱਲਿਆਂ ਦੇ ਵਿੱਚੋਂ ਪੰਜ ਪੰਜ, ਪੰਜ ਪੰਜ ਲੈ ਲਏ, ਜੇ ਕਿਤੇ ਮਰਲਾ ਘਟ ਜਾਏ, ਚਾਹੇ ਮੈਂ ਵੀ ਤੁਹਾਡੇ ਨਾਲ ਹੀ ਆ, ਆਪਾਂ ਲੜ ਪੈਣਾ।
ਚਾਰ ਕੌਲੀਆਂ ਕਿਤੇ ਵੰਡ ਵਿੱਚ ਘੱਟ ਆ ਜਾਣ ਨਾ, ਤੇ ਆਪਾਂ ਲੜ ਪੈਣਾ, ਉਹਨੂੰ ਚਾਰ ਵੱਧ ਚਲ ਗਈਆਂ। ਪਰ ਮਾਲਕ ਜਿਹਨੂੰ ਧਨ ਦਿੰਦਾ, ਮਹਾਰਾਜ ਕਹਿੰਦੇ ਉਹਦਾ ਸ਼ਰੀਕ ਨਹੀਂ ਪੈਦਾ ਹੋ ਸਕਦਾ। ਬਾਣੀ ਵਿੱਚ ਲਿਖਿਆ ਹੋਇਆ। ਬਾਕੀ ਕੱਢ ਲੈਂਦੇ ਨੇ ਵਹੀਆਂ ਖਾਤੇ, ਹਿਸਾਬ ਕਿਤਾਬ ਕਾਪੀਆਂ ਤੇ ਲੈ ਕੇ ਸਾਰੇ ਕੱਢ ਲੈਂਦੇ ਨੇ, ਮੈਂ ਉੱਥੇ ਖਰਚ ਕੀਤਾ, ਤੂੰ ਕੀ ਕੀਤਾ, ਤੂੰ ਆਹ ਕੀਤਾ, ਮੈਂ ਉਹ ਕੀਤਾ, ਆਹ ਕੀਤਾ। ਮਹਾਰਾਜ ਕਹਿੰਦੇ, ਜਿਸ ਨੂੰ ਤੂੰ ਦੇ ਤਿਸ ਸਭ ਕਿਛ ਮਿਲੈ। ਜਿਹਨੂੰ ਮਹਾਰਾਜ ਦਿੰਦਾ, ਉਹਨੂੰ ਸਾਰਾ ਕੁਝ ਦੇ ਦਿੰਦਾ। ਉਹਦੇ ਵਿੱਚ ਕਿਸੇ ਦਾ ਕੋਈ ਹੱਕ ਨਹੀਂ ਵੀ ਉਹਨੂੰ ਕਹੇ ਵੀ ਦੇ ਦੇ ਮੈਨੂੰ। ਓਏ ਉਹਦੀ ਕਮਾਈ ਹੈ, ਉਹਨੇ ਖਾਣੀ ਹੈ, ਮੈਂ ਨਹੀਂ ਕਹਿੰਦਾ। ਬਾਣੀ ਕਹਿੰਦੀ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਓ। ਸੋ ਮੇਰੀ ਕਮਾਈ ਮੈਨੂੰ ਤਾਰੇਗੀ, ਮੇਰੇ ਘਰਦਿਆਂ ਦੀ ਕਮਾਈ ਮੇਰੇ ਨਿਆਣਿਆਂ ਦੀ ਉਹਨੂੰ ਤਾਰੇਗੀ। ਠੀਕ ਹੈ ਜੀ, ਆਪਣੀ ਆਪਣੀ। ਇਕੱਲੇ ਆਏ ਸੀ ਨਾ ਜਿੱਦਾਂ ਨਾ, ਇਕੱਠੇ ਥੋੜ੍ਹੋ ਆਏ ਸੀ। ਜੇ ਕੋਈ ਜੋੜੇ ਵੀ ਜੰਮੇ ਹੋਣਗੇ ਤੇ ਕਰਮ ਆਪਣੇ ਆਪਣੇ ਨੇ। ਜੇ ਜੋੜਾ ਬੱਚਾ ਜੰਮਿਆ ਹੋਇਆ, ਇੱਕ ਦਾ ਦਿਮਾਗ ਹੋਰ ਤਰ੍ਹਾਂ ਦਾ, ਇੱਕ ਦਾ ਕਰਮ ਹੋਰ ਤਰ੍ਹਾਂ ਦਾ। ਸੋ ਕਰਮ ਆਪਣੇ ਆਪਣੇ ਨੇ ਸਾਰਿਆਂ ਦੇ, ਜਿਵੇਂ ਦੀ ਕਿਸੇ ਦੀ ਸੋਚ ਹੈ। ਸੋ ਸ਼ਰੀਕ ਨਹੀਂ ਕੋਈ ਉਹਦਾ ਬਣ ਸਕਦਾ, ਕੋਈ ਹੱਕ ਨਹੀਂ ਜਮਾ ਸਕਦਾ, ਕੋਈ ਕੇਸ ਨਹੀਂ ਕਰ ਸਕਦਾ ਵੀ ਮੈਨੂੰ ਦੇ ਦੇ। ਉਹਦਾ ਖਜ਼ਾਨਾ, ਉਹਦੀ ਕਮਾਈ ਹੈ, ਉਹਦੇ ਕੋਲ ਰਹਿਣੀ ਹੈ। ਤੂੰ ਇੱਕੋ ਦਾਤਾ ਸਭਸ ਦਾ ਹਰ ਪੈ ਅਰਦਾਸ। ਤੂੰ ਇੱਕੋ ਹੀ ਦਾਤਾ ਸਾਰਿਆਂ ਦਾ, ਤੇਰੇ ਅੱਗੇ ਮੈਂ ਬੇਨਤੀ ਕਰਦਾ ਤੇ ਕਰਦੇ ਰਹਿਣਾ। ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲੈ, ਸੋ ਜਨ ਸ਼ਾਬਾਸ਼। ਜਿਸ ਦੀ ਬੇਨਤੀ ਤੈਨੂੰ ਚੰਗੀ ਲੱਗਦੀ ਵੀ ਅੰਦਰੋਂ ਕਰਦਾ, ਉਹਦੀ ਤੂੰ ਮੰਨ ਲੈਂਦਾ ਤੇ ਉਹਨੂੰ ਫਿਰ ਕਿਰਪਾ ਕਰ ਦਿੰਦਾ, ਹੱਥ ਰੱਖ ਦਿੰਦਾ, ਸ਼ਾਬਾਸ਼ ਦੇ ਦਿੰਦਾ। ਸਭ ਤੇਰਾ ਚੋਜ ਵਰਤਦਾ, ਦੁੱਖ ਸੁੱਖ ਤੁਧ ਪਾਸ। ਇਹ ਸਾਰਾ ਕੌਤਕ ਮਹਾਰਾਜ ਤੇਰਾ, ਸਾਰੇ ਦੁੱਖ ਸੁੱਖ ਤੇਰੇ ਕੋਲ ਨੇ ਤੇ ਤੂੰ ਹੀ ਮੈਨੂੰ ਮਹਾਰਾਜ ਜੀ ਰੱਖਣਾ, ਰੱਖੇ ਰਖਣਹਾਰ ਆਪ ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰੇ। ਸੋ ਇਹ ਬਹੁਤ ਹੀ ਪਿਆਰੀਆਂ ਪੰਕਤੀਆਂ ਸੀ, ਸ਼ਬਦ ਸੀ, ਮਹਾਰਾਜ ਨੇ ਕਿਰਪਾ ਕੀਤੀ ਹੈ। ਸੋ ਸਾਡਾ ਗਿਆਨ ਦਾ ਦੀਪਕ ਜਿਹੜਾ ਉਹਨੂੰ ਜਲਾਇਆ ਹੈ, ਰੌਸ਼ਨੀ ਦਿੱਤੀ ਹੈ। ਸੋ ਮਹਾਰਾਜ ਜੀ ਇਸ ਰੌਸ਼ਨੀ ਵਿੱਚ ਸੰਸਾਰ ਦੀ ਯਾਤਰਾ ਕਰੀਏ, ਗੁਰਮਤਿ ਦੇ ਧਾਰਨੀ ਰੱਖਣਾ ਮਹਾਰਾਜ ਸਾਨੂੰ, ਮਾੜੀਆਂ ਚੀਜ਼ਾਂ ਤੋਂ, ਆਧ ਵਿਆਧ ਉਪਾਧ ਤੋਂ ਬਚਾਉਣਾ, ਸਾਰਿਆਂ ਨੂੰ ਤੰਦਰੁਸਤੀਆਂ ਦੇ ਦੇਣੀਆਂ, ਸਰੀਰ ਚੜ੍ਹਦੀ ਕਲਾ ਵਿੱਚ ਰੱਖਣੇ ਸਭ ਦੇ, ਔਰ ਅੰਦਰੋਂ ਵੀ ਮਹਾਰਾਜ ਜੀ ਠੰਡੇ ਰੱਖਣਾ, ਸ਼ਾਂਤ ਰੱਖਣਾ। ਪਰ ਜਿਹੜਾ ਗੁਰੂ ਨਾਲ ਪਿਆਰ ਕਰਦਾ ਭਾਈ, ਉਹਦੇ ਲਈ ਇਹ ਚੀਜ਼ਾਂ ਨੇ, ਬਾਕੀਆਂ ਨੂੰ ਤੇ ਸੜਨਾ ਪੈਣਾ ਹੈ, ਕਿਉਂਕਿ ਬਾਣੀ ਵਿੱਚ ਲਿਖਿਆ ਹੋਇਆ, ਬਾਣੀ ਵਿੱਚ ਲਿਖਿਆ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਜਿਹੜਾ ਗੁਰੂ ਦੇ ਕੋਲ ਹੀ ਨਹੀਂ ਬੈਠਾ, ਉਹਨੂੰ ਠੰਡ ਕਿੱਦਾਂ ਪੈਣੀ ਹੈ? ਠੰਡ ਪੈਣੀ ਗੁਰੂ ਦੇ ਕੋਲ ਆਏ ਹਾਂ, ਗੁਰੂ ਦੀ ਬਾਣੀ ਸਰਵਣ ਕੀਤੇ ਆ, ਗੁਰੂ ਦੀ ਸਿਫਤ ਕੀਤਿਆਂ ਸੁਣਿਆ। ਸੋ ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।